ਟਰੈਕਟਰ ਨੇ ਜਿਹੜੇ ਆਪਾਂ ਤਿਆਰ ਕਰਕੇ ਵੀ ਦੇ ਦਾਂਗੇ। ਜੇ ਕਿਸੇ ਵੀਰ ਨੇ ਇਦਾਂ ਲੈਣੇ ਆ ਤਾਂ ਆਪਾਂ ਇਦਾਂ ਵੀ ਦੇ ਦਾਂਗੇ। ਵੀਰੇ, ਆਪਾਂ ਸਾਰੇ ਤਰ੍ਹਾਂ ਦੇ ਟਰੈਕਟਰ ਤਿਆਰ ਕਰਦੇ ਹਾਂ। ਜੇ ਤੁਹਾਡਾ ਬਜਟ ਹੈਗਾ ਲੱਖ 2 ਲੱਖ, ਆਪਾਂ ਉਹ ਚੀਜ਼ ਟਰੈਕਟਰ ਤਿਆਰ ਕਰਕੇ ਦੇ ਸਕਦੇ ਹਾਂ ਜੀ। ਤੇ ਜਿਹੜੇ ਵੀਰ ਨੇ ਬਾਹਰ ਬੈਠੇ ਨੇ ਤਿਆਰ ਕਰਵਾ ਕੇ ਆਪਦੇ ਕੋਲੇ ਮੰਗਵਾਉਣਾ, ਤਾਂ ਆਪਾਂ ਉਹ ਵੀ ਆਪਾਂ ਕਰਕੇ ਦੇ ਦਾਂਗੇ ਵੀਰੇ। ਕੀ ਆਊਗਾ, ਮਗਰਿਆੜਾ ਦਾ ਬਿੱਲ ਬਣ ਕੇ ਆਊਗਾ ਵੀਰੇ। ਜੋ ਕੁਝ ਕੀਤਾ ਆਪਣੇ ਸਾਰਾ ਕੁਝ ਬਿੱਲ ਬਣ ਕੇ ਹੀ ਆਊਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਇੱਕ ਰਿਕੁਐਸਟ ਲਾ ਲਓ ਵੀ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਫੋਲੋ ਐਂਡ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਆਪਾਂ ਤੁਹਾਡੇ ਲਈ ਆਪਣੀ ਵਰਕਸ਼ਾਪ ਦਾ ਵਲੌਗ ਲੈ ਕੇ ਆਏ ਆ, ਜਿਹਦਾ ਨਾਮ ਹੈਗਾ ਮਾਨ ਟਰੈਕਟਰ ਵਰਕਸ਼ਾਪ। ਤੇ ਵੀਰੇ, ਇੱਥੇ ਆਪਾਂ ਟਰੈਕਟਰਾਂ ਦੇ ਆਲ ਓਵਰ ਕੰਮ ਕਰਦੇ ਆ, ਜਿੱਦਾਂ ਕਿ ਵੀਰੇ ਇੰਜਨ ਦਾ ਕੰਮ ਹੋ ਗਿਆ, ਠੀਕ ਹੈ, ਆਲ ਓਵਰ ਵਰਕ ਜਿੰਨਾ ਵੀ ਟਰੈਕਟਰ 'ਚ ਕੰਮ ਹੁੰਦਾ, ਕੰਮ ਕਰਨ ਵਾਲਾ ਹੁੰਦਾ, ਉਹ ਆਪਾਂ ਕਰਕੇ ਦਿੰਨੇ ਆ ਵੀਰੇ। ਜਿੱਦਾਂ ਕਿ ਆਹ 855, ਇਹ ਹੈਗਾ ਜੀ 1990 ਮਾਡਲ। ਇਹਦਾ ਆਪਾਂ ਨੇ ਇੰਜਨ ਪੂਰਾ ਸੀਜ਼ ਹੋ ਗਿਆ ਸੀਗਾ ਤੇ ਆਪਾਂ ਨੇ ਇਹਦਾ ਇੰਜਨ ਕਰਕੇ ਦਿੱਤਾਗਾ। ਜਿਹੜੇ ਆਪਣੇ ਭੱਠੇ ਵਾਲੇ ਵੀਰ ਨੇ, ਉਹਨਾਂ ਦਾ ਇਹ ਟਰੈਕਟਰ ਆ, ਉਹਨਾਂ ਦਾ ਪਹਿਲਾ ਟਰੈਕਟਰ। ਇਹਨੂੰ ਕਹਿੰਦੇ ਵੀ ਉਹ ਘਰੇ ਖੜਾਉਣਾਗਾ ਤੇ ਇਹ ਤਿਆਰ ਕਰਵਾਉਣਾ ਆਪਾਂ ਨੇ। ਤੇ ਇਹ ਵੀਰੇ ਆਪਾਂ ਨੇ ਕਰ ਦਿੱਤਾ ਪੂਰਾ A to Z work engine ਦਾ, ਫੁੱਲ ਕਾਇਮ ਵਧੀਆ ਹੋ ਗਿਆ ਟਰੈਕਟਰ ਤੇ ਗਾਰੰਟੀ ਫੁੱਲ ਹੋ ਗਈ ਆਪਣੀ ਇੰਜਨ ਗੇਅਰ ਲਿਫਟ ਦੀ ਕਰੇ ਦੀ। ਤੇ ਇਹਦਾ ਵਾਟਰ ਬਾਡੀ ਦਾ ਕੰਮ ਕਰ ਰਹੇ ਹਾਂ ਵੀਰੇ ਆਪਾਂ ਸਵਰਾਜ ਦਾ, ਤੇ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਤੇ ਇਹਦਾ ਵੀਰੇ ਵਾਟਰ ਬਾਡੀ ਤੇ ਇਹ ਨਹੀਂ ਪਤਾ ਵੀ ਨਾਲ ਹੀ ਆਪਾਂ ਮੂਹਰਲੇ ਹਿੱਸੇ ਦਾ ਕੰਮ ਕਰ ਦਈਏ। ਤੇ ਇਧਰਲੀ ਸਾਈਡ ਆ ਗਿਆ ਆਪਣੇ ਕੋਲ 275 ਵੀਰੇ, ਇਹ ਟਰੈਕਟਰ ਹੈਗਾ ਆਪਣਾ ਸੇਲ ਲਈ। ਇਹ 1997 ਮਾਡਲ ਆ ਟਰੈਕਟਰ, ਕੰਡੀਸ਼ਨ ਦਾ ਤਾਂ ਸਾਰੇ ਓਰੀਜਨਲ ਆ। ਪਿਛਲੇ ਟਾਇਰ ਹੈਗੇ ਨੇ 70 ਪੈਸੇ, ਮੂਹਰਲੇ ਵੀ ਹੈਗੇ ਨੇ 70 75 ਪੈਸੇ। ਟਰੈਕਟਰ ਪੂਰਾ ਚੰਗਾ ਗਾ, ਸੈਲਫ ਸਟਾਰਟ ਕਰਕੇ ਦੇਵਾਂਗੇ ਵੀਰੇ। ਇੰਜਨ ਗੇਅਰ ਲਿਫਟ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਇੱਕ ਵੀ ਕਲਮ ਨਹੀਂ ਹੈਗੀ ਟਰੈਕਟਰ ਤੇ, ਆਪਾਂ ਦੇਣਦਾਰ ਹੋਵਾਂਗੇ। ਜੇ ਕੋਈ ਨੁਕਸ ਹੋਇਆ ਆਪਾਂ ਕਰਕੇ ਦੇਵਾਂਗੇ, ਅਗਲਾ ਤਾਂ ਨੁਕਸ ਹੁੰਦਾ ਹੀ ਨਹੀਂ ਜੀ ਆਪਣੇ ਟਰੈਕਟਰ 'ਚ। ਤੇ ਆਪਾਂ ਕਈ ਵੀਰਾਂ ਦੀ ਡਿਮਾਂਡ ਤੇ ਆਪਾਂ ਲੈ ਕੇ ਆਏ ਆ ਦੋ ਇਹੋ ਜਿਹੇ ਫੋਰਡ, ਜਿਨ੍ਹਾਂ ਦਾ ਆਪਾਂ ਨੇ ਕੰਮ ਕੀਤਾ ਵੀ ਹੋਇਆ ਤੇ ਥੋੜਾ ਬਹੁਤ ਕੰਮ ਰਹਿੰਦਾ ਗਾ ਜਿਹੜਾ ਕਰਨ ਵਾਲਾ ਗਾ। ਤੇ ਵੀਰੇ, ਇਹ ਹੈਗਾ 1991 ਮਾਡਲ ਫੋਰਡ। ਇਹਦਾ ਆਪਣੇ ਮੂਹਰਲੇ ਹਿੱਸੇ ਦਾ, ਰੇਡੀਏਟਰ ਦਾ, ਤੇ ਜਿਹੜੇ ਵੀਰ ਨੇ ਇੰਜਨ ਵੀ ਕਰਾਉਣਾ ਹੋਵੇ ਉਹ ਵੀ ਆਪਾਂ ਕਰਕੇ ਦੇ ਦਾਂਗੇ। ਤੇ ਇਹਦੇ ਆਪਣੇ ਰਿੰਗ ਸਲੀਪਾਂ ਪਾਈਆਂ ਨੇ। ਤੇ ਲਾ ਲਈਏ ਆਪਾਂ ਸਟੀਅਰਿੰਗ ਦੀ, ਸਟੀਅਰਿੰਗ ਆਪਣੇ ਚੇਂਜ ਕੀਤਾ, ਵਧੀਆ ਕੁਆਲਿਟੀ ਦਾ ਸਟੀਅਰਿੰਗ ਲਾਇਆ ਗਾ। ਤੇ ਗੇਅਰ ਦਾ ਕੰਮ ਕੀਤਾ, ਬ੍ਰੇਕਾਂ ਦੇ ਜਿਹੜੇ ਆਪਣੇ ਲੈਦਰ ਹੁੰਦੇ ਨੇ ਉਹ ਲਾਏ ਨੇ, ਇਹਦੇ ਲਿਫਟ ਦਾ ਕੰਮ ਕੀਤਾ ਗਾ। ਤੇ ਹੋਰ ਜਿਹੜੇ ਕੰਮ ਮਾੜੇ ਮੋਟੇ ਹੋਣ ਵਾਲੇ ਹੁੰਦੇ ਸੀ, ਹੱਥ ਫੇਰੀ ਕਰਨ ਵਾਲੀ, ਸਰਵਿਸ ਸੁਰਵਿਸ ਸਾਰਾ ਕੁਝ ਡਨ ਕਰਤਾ ਵੀਰੇ। ਤੇ ਜਿਹੜੇ ਵੀਰ ਨੇ ਇਹ ਟਰੈਕਟਰ ਤਿਆਰ ਕਰਵਾਉਣਾ ਹੋਵੇ, ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ, ਕਰ ਲਿਓ ਸੰਪਰਕ। ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ ਹੋਇਆ ਆਪਣਾ ਨੰਬਰ। ਤੇ ਇਧਰ ਹੀ ਸਾਈਡ ਆ ਗਿਆ 1985 ਮਾਡਲ। ਇਹ ਘੱਟ ਰੇਟ ਦੇ ਲਈ ਟਰੈਕਟਰ ਆਪਾਂ ਨੇ ਲੈ ਕੇ ਆਂਦਾ ਸੀਗਾ। ਟਰੈਕਟਰ ਦੀ ਕੁਝ ਕੰਡੀਸ਼ਨ ਦੇਖ ਸਕਦੇ ਹੋ। ਇਹ ਵੀ ਆਪਾਂ ਜੇ ਕਿਸੇ ਵੀਰ ਨੇ ਇਦਾਂ ਦੋਨਾਂ ਚੋਂ ਇੱਕ ਵੀ ਟਰੈਕਟਰ ਲੈਣਾ ਹੋਵੇ, ਇਦਾਂ ਵੀ ਦੇ ਦਾਂਗੇ। ਜੇ ਕਿਸੇ ਨੇ ਤਿਆਰ ਕਰਵਾ ਕੇ ਲੈਣਾ ਹੋਵੇ, ਉਹ ਵੀ ਆਪਾਂ ਕਰ ਦਾਂਗੇ। ਤੇ ਇਹਦਾ ਆਪਾਂ ਨੇ ਪਹਿਲਾਂ ਤਾਂ ਗੇਅਰ ਬਾਕਸ ਜਿਹੜਾ ਫਾਰਮ ਟਰੈਕ ਦਾ ਲਾਇਆ ਗਾ।
ਤੇ ਪਿਛਲੇ ਹਿੱਸੇ ਦਾ ਕੰਮ ਕਰਤਾ ਆਪਾਂ ਨੇ ਪੂਰੇ, ਮੂਹਰਲੇ ਹਿੱਸੇ ਦਾ ਰਿੰਗ ਸਲੀਬਾਂ ਪਾਤੀਆਂ, ਸਰਵਿਸ ਸੁਰਵਿਸ ਸਾਰਾ ਕੁਝ ਵਰਕ ਕਰਤਾ ਆਪਣੇ ਦਾ। ਟਰੈਕਟਰ 'ਚ 1 ਵੀ ਪਰਸੈਂਟ ਦਾ ਨੁਕਸ, 1 ਵੀ ਪਰਸੈਂਟ ਦਾ ਨੁਕਸ ਨਹੀਂ ਹੈਗਾ। ਤੇ ਇਹ ਆਪਾਂ ਵੀਰੇ ਟਰੈਕਟਰ ਨੇ ਜਿਹੜੇ ਆਪਾਂ ਤਿਆਰ ਕਰਕੇ ਵੀ ਦੇ ਦਾਂਗੇ। ਜੇ ਕਿਸੇ ਵੀਰ ਨੇ ਇਦਾਂ ਲੈਣੇ ਆ ਤਾਂ ਆਪਾਂ ਇਦਾਂ ਵੀ ਦੇ ਦਾਂਗੇ। ਤੇ ਬੜੇ ਵੀਰਾਂ ਦੇ ਇਦਾਂ ਵੀ ਕਮੈਂਟ ਆਉਂਦੇ ਸੀਗੇ ਵੀ ਵੀਰ ਜੀ, ਤੇ ਫੋਨ ਆਉਂਦੇ ਸੀਗੇ ਵੀ ਵੀਰ ਜੀ, ਆਪਣੇ ਕੋਲੇ ਘੱਟ ਬਜਟ ਤੇਰੀ। ਵੀਰੇ, ਆਪਾਂ ਸਾਰੇ ਤਰ੍ਹਾਂ ਦੇ ਟਰੈਕਟਰ ਤਿਆਰ ਕਰ ਦਿੰਦੇ ਹਾਂ। ਜੇ ਤੁਹਾਡਾ ਬਜਟ ਹੈਗਾ ਲੱਖ 2 ਲੱਖ, ਆਪਾਂ ਉਹ ਚੀਜ਼ ਉਹ ਨਾਲ ਵੀ ਟਰੈਕਟਰ ਤਿਆਰ ਕਰਕੇ ਦੇ ਸਕਦੇ ਆ ਜੀ। ਤੇ ਜਿਹੜੇ ਵੀਰ ਨੇ ਬਾਹਰ ਬੈਠੇ ਨੇ ਤਿਆਰ ਕਰਵਾ ਕੇ ਆਪਦੇ ਕੋਲੇ ਮੰਗਵਾਉਣਾ, ਤਾਂ ਆਪਾਂ ਉਹ ਵੀ ਆਪਾਂ ਕਰਕੇ ਦੇ ਦਾਂਗੇ ਵੀਰੇ। ਨਾਲੇ ਹਰੇਕ ਚੀਜ਼ ਦੀ ਆਪਣੀ ਸਲਿੱਪ ਤੇ ਬਣ ਕੇ ਆਊਗੀ ਪਰਚੀ। ਜਿੱਦਾਂ ਕਿ ਆਪਾਂ ਟਾਇਰ ਲਵਾਂਗੇ, ਤੁਹਾਨੂੰ ਟਾਇਰ ਦੀ ਆਪਣਾ ਬਿੱਲ ਬਣ ਕੇ ਆਊਗਾ। ਹਰੇਕ ਚੀਜ਼ ਦਾ ਤੁਹਾਨੂੰ ਬਿੱਲ ਬਣ ਕੇ ਆਊਗਾ, ਮਗਰਿਆੜਾ ਦਾ ਬਿੱਲ ਬਣ ਕੇ ਆਊਗਾ ਵੀਰੇ। ਜੋ ਕੁਝ ਕੀਤਾ ਆਪਣੇ ਸਾਰਾ ਕੁਝ ਬਿੱਲ ਬਣ ਕੇ ਹੀ ਆਊਗਾ। ਇਦਾਂ ਨਹੀਂ ਹੈਗਾ ਆਪਾਂ ਟਾਇਰਾਂ ਚੋਂ ਪੈਸੇ ਕੱਢ ਲੈਨੇ ਆ, ਇਦਾਂ ਨਹੀਂ ਹੈਗਾ ਆਪਾਂ ਰਿਮਾਂ ਚੋਂ ਪੈਸੇ ਕੱਢ ਲਈਏ, ਇਦਾਂ ਨਹੀਂ ਹੈਗਾ ਇੰਜਨ ਕਿਰਾਏ ਦਾ, ਮੂਹਰਲੇ ਫਾਰਮ 60 ਦੇ ਹਿੱਸੇ ਦਾ, ਹਰੇਕ ਚੀਜ਼ ਚੋਂ ਪੈਸੇ ਕੱਢ ਲਈ ਨਾ, ਹਰੇਕ ਚੀਜ਼ ਦਾ ਤੁਹਾਨੂੰ ਬਿੱਲ ਬਣ ਕੇ ਆਊਗਾ। ਪੂਰੀ ਇੱਕ ਇੱਕ ਚੀਜ਼ ਤੁਹਾਨੂੰ ਸਮਝਾ ਕੇ ਆਪਾਂ ਨਾਲ ਦੀ ਨਾਲ ਤਿਆਰ ਕਰਾਂਗੇ। ਰੋਜ਼ ਵੀਡੀਓ ਕਾਲ ਤੇ ਦਿਖਾਵਾਂਗੇ ਵੀ ਅੱਜ ਆਪਣੇ ਇਹ ਕੰਮ ਕੀਤਾ ਟਰੈਕਟਰ ਦਾ। ਠੀਕ ਹੈ ਵੀਰੇ, ਤੇ ਕੋਈ ਠੱਗੀ ਠੁੱਗੀ ਵਾਲਾ ਕੰਮ ਨਹੀਂ ਹੋਊਗਾ। ਸੈਲਫ ਜਿਹੜੇ ਵੀਰ ਨੇ ਤਿਆਰ ਕਰਾਉਣਾ, ਜਿੱਦਾਂ ਕਿ ਆਹ ਟਰੈਕਟਰ ਤਿਆਰ ਕਰਾਉਣਾ, ਇਹਦਾ ਆਪਾਂ ਪ੍ਰਾਈਸ ਦੱਸ ਦਾਂਗੇ ਤੇ ਲਾਸਟ ਪ੍ਰਾਈਸ ਦੱਸ ਦਾਂਗੇ। ਤੇ ਨਾਲ ਦੀ ਨਾਲ ਤੁਸੀਂ ਪ੍ਰਾਈਸ ਇਹ ਟਰੈਕਟਰ ਦਾ ਦੇ ਕੇ ਪੈਸੇ ਤੇ ਐਡਵਾਂਸ ਪੇਮੈਂਟ ਕਰਕੇ ਤੇ ਇਹ ਤੁਹਾਡਾ ਟਰੈਕਟਰ ਆਪਾਂ ਤਿਆਰ ਹੋਣਾ ਲਾ ਦਾਂਗੇ। ਠੀਕ ਹੈ, ਤੇ ਓਵਰਆਲ ਕੰਮ ਕਰਾਂਗੇ, 1 ਰੁਪਏ ਦਾ ਘਾਟਾ ਨਹੀਂ ਹੋਣ ਦੇਵਾਂਗੇ ਜੀ ਤੁਹਾਨੂੰ, ਨਾ ਕਿਸੇ ਪਾਸੇ ਦੀ ਠੱਗੀ ਠੁੱਗੀ ਵਗੈਰਾ, ਉਹ ਆਪਣਾ ਕੰਮ ਹੈ ਨਹੀਂਗਾ ਵੀਰੇ। ਤੇ ਹਰੇਕ ਚੀਜ਼ ਦੀ ਤੁਹਾਨੂੰ ਜਿਹੜਾ ਦੱਸਿਆ ਗਿਆ ਮੈਂ ਤੁਹਾਨੂੰ, ਸਲਿੱਪ ਬਣ ਕੇ ਆਊਗੀ, ਬਿੱਲ ਬਣ ਕੇ ਆਊਗਾ। ਤੇ ਅੱਜ ਦਾ ਵਲੌਗ ਇੱਥੇ ਆਪਾਂ ਖਤਮ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਧੰਨਵਾਦ ਜੀ ਤੁਹਾਡਾ।